ਅਸੀਂ ਉਹਨਾਂ ਦੇ ਵਲੌਗ ਦੇਖਦੇ ਆ ਨਾ ਹਰ ਵਾਰੀ, ਤੇ ਉਹਨਾਂ ਦੀ ਵੇਖੀ ਸੀ ਵੀਡੀਓ। ਮੈਂ ਕਿਹਾ ਜਾ ਕੇ ਆਵਾਂਗੇ ਤੁਹਾਡੇ ਕੋਲ। ਆ ਜਾਓ ਹੁਣ। ਮੈਂ ਪਤਾ ਆਓ, ਬਾਗ ਗਲੀ ਚ ਹੈ, ਮੈਨੂੰ ਪਤਾ ਲੱਗ ਗਿਆ।
ਇਹ ਬਾਗ ਗਲੀ ਚ ਆ। ਜ਼ਿੰਦਗੀ 'ਚ ਪਹਿਲੀ ਵਾਰ ਟਿੱਕੀ ਵਧੀਆ ਲੱਗੀ ਹੈ ਭੈਣੇ ਮੈਨੂੰ, ਨਹੀਂ ਇਹਦਾ ਆਟਾ ਜਿਹਾ ਹੁੰਦਾ ਵਾ।
ਚਲੋ ਚੱਲੀਏ। ਅਸੀਂ ਆਏ ਸੀ ਮੋਗੇ ਮਾਰਕੀਟ ਵਿਆਹ ਦੇ ਵਾਸਤੇ ਸ਼ਾਪਿੰਗ ਕਰਨ ਵਾਸਤੇ, ਤੇ ਕੁਝ ਨਾਲੇ ਹਰਜੀ ਅਸੀਂ ਦਵਾਈ ਵਗੈਰਾ ਲੈਣ ਆਏ ਸੀ ਹਸਪੀਟਲ। ਉੱਥੋਂ ਦੀ ਹੋਣ ਤੋਂ ਬਾਅਦ ਅਸੀਂ ਮੈਂ ਕਿਹਾ ਚੱਲ ਮਾਰਕੀਟ ਆ ਕੇ ਆਪਣਾ ਆ ਜਾਓ। ਜਪਨੂਰ ਵਾਸਤੇ ਸੂਟ ਵੇਖਿਓ। ਮੈਂ ਤਾਂ ਪੈਦਲ ਤੁਰੀ ਜਾਂਦੀ ਆ। ਜਪਨੂਰ ਦੇ ਸੈਂਡਲ ਲੈਣੇ ਆ। ਛੋਟੇ ਬੱਚੇ ਦੇ ਸੈਂਡਲ ਵਗੈਰਾ ਮਿਲ ਜਾਣਗੇ? ਹਾਂਜੀ। ਨਹੀਂ, ਇਹ ਜੈਂਟਸ ਹੈ, ਜੈਂਟਸ ਹੈ ਸਾਰਾ। ਜੱਪੂ ਕਿੱਥੇ ਉਤਰ ਕੇ ਨਹੀਂ ਜਾਣਾ। ਅੱਛਾ, ਸ਼ੂਜ਼ ਲੈਣੇ ਆ। ਜੱਪੂ ਦੇ ਸੈਂਡਲ ਲੈਣਾ ਹੈ। ਜੱਪੂ ਇੱਧਰ ਆ ਜਾਓ। ਜਪਨੂਰ ਦੇ ਨਾ ਸੈਂਡਲ ਲੈਣ ਆਈ ਸੀ, ਇੱਕ ਡਰੈਸ ਲੈਣੀ ਹੈ ਤੇ ਸੈਂਡਲ ਲੈਣੇ ਵਿਆਹ ਵਾਸਤੇ। ਤੇ ਸੀ
ਆਏ ਨਹੀਂ ਲੋਟ
ਆਏ ਉਹ ਦੂਸਰੇ ਆ ਜਿਵੇਂ ਦੇ ਪਾਏ ਹੋਏ ਮੈਰਿਜ ਵਾਲੇ।
ਬਈ ਵੀਰੇ, ਉਹ ਜੁੱਤੀ ਕੀ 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 ਰੇਂਜ ਚ ਆ? ਉਹ ਜਿਹੜੇ ਉੱਪਰ ਪਈਆਂ। ਠੀਕ।
ਮੈਂ ਉੱਧਰ ਚੱਲਾਂ ਅਗਲੇ ਲੈ ਆ ਜਾ।
ਚਲੋ ਇਹਨੂੰ ਸੰਭਾਲ ਕੇ ਲੈ ਜਾ ਕੇ। ਉਹ ਰਮਨ ਅੰਦਰ ਖੜੀ ਆ ਜੱਪ ਨੂੰ ਰਾਤੇ।
ਉਹ ਵੇ ਅੰਕਲ ਬੈਠੇ ਦੀਦੇ ਨਹੀਂ। ਜਪ ਨੂੰ ਬਾਏ ਕਰੋ, ਬਾਏ ਬਾਏ। ਹੂੰ ਮੰਮਾ ਕੋਲ ਨਹੀਂ ਜਾਣਾ ਤਾਂ
ਲਓ ਜੀ, ਜਪਨੂਰ ਦੀ ਹੋ ਗਈ ਵਿਆਹ ਦੀ ਸ਼ੋਪਿੰਗ। ਸ਼ੋਪਿੰਗ ਕਰਨ ਵਾਲਾ ਚਲੋ ਡਾਕਟਰ ਤਾਂ ਮਿਲਿਆ ਨਹੀਂ, ਮੈਂ ਕਿਹਾ ਸ਼ੋਪਿੰਗ ਕਰ ਲਓ, ਚਲੋ ਜਪਨੂਰ ਦੇ ਕੱਪੜੇ ਕੁਪੜੇ ਲੈ ਜਾਓ ਹੈ ਨਾ।
ਹੈਂ,
ਅਤੇ ਕੱਲ੍ਹ ਨੂੰ ਫਿਰ ਮੈਂ ਇਕੱਲਾ ਜਾ ਵੜੂੰਗਾ।
ਬਸ ਹੁਣ ਤਾਂ ਪਿੰਡ ਹੀ ਚੱਲਣਾ।
ਮੈਂ ਕਿਹਾ ਕੱਲ੍ਹ ਨੂੰ ਫਿਰ ਮੈਂ ਇਕੱਲਾ ਜਾ ਕੇ ਟੈਸਟ ਟੂਸਟ ਜਿਹੜੇ ਹੁੰਦੇ ਆ ਡਾਕਟਰ ਮਿਲੂਗਾ ਹੈ ਨਾ। ਅਤੇ ਵੈਸੇ ਇੱਕ ਮੁੰਡਾ ਸੀਗਾ ਵੀਰਾ ਉੱਥੇ, ਅਤੇ ਉਹ ਕਹਿੰਦਾ ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ ਆ ਜਾਈਂ, ਮੈਂ ਤੇਰਾ ਸਾਰਾ ਕੰਮ ਆਪ ਖੁਦ ਕਰਵਾ ਦੂੰਗਾ, ਜੇ ਕੋਈ ਪਰਚੀ ਕਟਾਉਣੀ ਜਾਂ ਟੈਸਟ ਕਰਵਾਉਣੇ ਆ।
ਚਲੋ ਚਲੋ ਚਲੋ, ਲੈ ਲਈਆਂ ਡਰੈਸਾਂ ਸਾਰੀਆਂ।
ਚਲੋ ਚਲੋ, ਕੱਪੜੇ ਲੈ ਲੈ ਪੁੱਤ ਦੇ, ਕੱਪੜੇ ਲੈ ਲੈ, ਮੰਮਾ ਨੇ ਕੱਪੜੇ ਲੈ ਲਏ ਆ।
ਹਿਲਦੀ ਨਹੀਂ ਪਈ ਇਹਦੇ।
ਆ ਜਾ, ਆ ਜਾਓ, ਆ ਜਾਓ, ਧਿਆਨ ਨਾਲ ਜੀ, ਲੈ ਜਾਓ।
ਬਾਏ ਬਾਏ ਕਰ ਰਹੀ ਹੁਣ, ਬਾਏ ਕਰ, ਜਾ ਬਾਏ ਕਰ, ਕਾਕਿਆਂ ਨੂੰ ਬਾਏ ਕਰ ਦੇ।
ਆ ਜੀ ਦੀ ਕਾਰਡ ਆਪਣੀ ਦੁਕਾਨ ਦਾ, ਆ ਜੀ ਕਾਰਡ ਆਪਣੀ ਦੁਕਾਨ ਦਾ, ਠੀਕ ਹੈ ਜੀ।
ਉਹ ਫੇਰ ਵਾਪਸ ਚਲੀ। ਠੀਕ ਹੈ, ਕੋਈ ਨਹੀਂ, ਤੁਹਾਡੀ ਮਸ਼ਹੂਰੀ ਕਰ ਦਾਂਗੇ ਅਸੀਂ।
ਕੋਈ ਨੀ।
ਸਾਡਾ ਚੈਨਲ ਹੈਗਾ ਬਣਿਆ ਹੋਇਆ Ek Anokhi Jodi ਦੇ ਨਾਮ ਤੋਂ YouTube ਤੇ, ਠੀਕ ਹੈ?
ਠੀਕ ਹੈ ਜੀ, Thank you ਜੀ।
ਅੱਗੇ ਸ਼ੇਅਰ ਕਰਦਿਆ ਕਰੋ ਵੀਡੀਓਜ਼ ਵਗੈਰਾ, ਵਲੌਗ ਵਗੈਰਾ।
ਹੁਣ ਸਭ ਤਲੀਆਂ ਚੀਜ਼ਾਂ ਖਾਤੀਆਂ ਹੈ, ਜੂਸ ਤੇ ਹੋ ਗਏ।
ਆ ਸੁਣਾਈ ਨਹੀਂ ਦੇ। ਕੀ ਪੀਣਾ ਹੈ? ਚੀਜੀ ਖਾਣੀ ਹੈ?
ਤੂੰ ਤੂੰ
ਚੀਜੀ ਪੀਣੀ ਹੈ? ਜੱਫੂ ਪੀਣਾ? ਜੂਸ ਪੀਣਾ? ਜੱਫੂ ਜੂਸ ਪੀਣਾ? ਪਿੱਛੇ ਵੇਖੀ ਜਾਣੀ, ਪਿੱਛੇ ਗੱਡੀਆਂ ਆ ਰਹੀਆਂ।
ਇਹ ਘਲਾੜਾ ਹੈਗਾ ਆਪਣੇ ਪਿੰਡ ਤੋਂ ਕਿਲੋਮੀਟਰ ਦੂਰ, ਆਪਣੇ ਪਿੰਡ ਦੇ ਬੰਦੇ ਹੀ ਆ। ਅਤੇ ਮੈਂ ਰਮਨ ਨੂੰ ਜਾਂਦੇ ਜਾਂਦੇ ਮੈਂ ਕਿਹਾ ਦੁਬਾਰਾ ਫੇਰ ਗੇੜਾ ਲੱਗੂਗਾ, ਗੰਨੇ ਖਤਮ ਹੋਏ ਪਏ ਆ, ਗੰਨੇ ਲੈ ਚੱਲ ਗਏ, ਕਿਉਂਕਿ ਗੰਨੇ ਚੂਪਣ ਨਾਲ ਦੰਦਾਂ ਦੀ ਵੀ ਮਜ਼ਬੂਤੀ ਹੁੰਦੀ ਆ ਹੈ ਨਾ, ਅਤੇ ਊਂ ਵੀ ਯਾਨੀ ਕਿ ਵੀ ਅਸਰ ਵੱਧ ਹੁੰਦਾ ਗਾ।
ਸਭ ਕੁਛ ਹੋ ਗਿਆ।
ਅਤੇ ਕਿੱਥੇ ਘਲਾੜੀ ਨੇ ਪੀੜਨਾ।
ਦਹੀਂ ਜੰਮ ਗਿਆ ਨਾ ਬਸ। ਦਹੀਂ ਨਾ ਵੈਸੇ ਨਾ ਘਰੇ ਦਾ ਹੀ ਖਾਣਾ ਚਾਹੀਦਾ, ਵਧੀਆ ਲੱਗਦਾ।
ਇਹ ਨਾ ਕੱਪੜੇ ਨਾ ਸਾਫ਼ ਕਰਕੇ ਅਤੇ ਉਹ ਰੱਖਦੀ ਸੁੱਕੇ ਕੱਪੜੇ।
ਹਾਂ, ਸੁੱਕਾ ਕੱਪੜਾ ਇਹਦੇ ਨਾਲ ਕਰ ਦੋ ਤੇ ਬਨੈਣ ਵਾਲਾ ਕੱਪੜਾ ਆਟੇ 'ਚ ਰੱਖ ਦਿੰਦੀ ਹਾਂ।
ਅਤੇ ਅੱਜ ਅਸੀਂ ਭਾਈ ਗਏ ਸੀ ਮੋਗੇ ਦਵਾਈ ਲੈਣ, ਅਤੇ ਡਾਕਟਰ ਤਾਂ ਨਹੀਂ ਮਿਲਿਆ। ਠੀਕ ਹੈ, ਡਾਕਟਰ ਕਹਿੰਦੇ ਵੀਰਵਾਰ ਨੂੰ ਮਿਲੂਗਾ।
ਡਾਕਟਰ ਕਦੀ ਕਿਸੇ ਨੇ ਕਿਹਾ ਬੁੱਧਵਾਰ ਮਿਲੂ, ਕਿਸੇ ਨੇ ਕਿਹਾ ਵੀਰਵਾਰ। ਜੇ ਉੱਥੇ ਗਏ ਉਹੀ ਡਰ ਹੋਇਆ, ਅਕਸਰ ਵੀਰਵਾਰ ਦਾ ਹੀ ਦੱਸਦਾ। ਹੁਣ ਹੁਣ ਦੁਬਾਰਾ ਥੋੜਾ
ਫਿਰ ਅਸੀਂ ਜਪਨੂਰ ਦੇ ਕੱਪੜੇ ਕੁੱਪੜੇ ਲੈ ਕੇ ਅਤੇ ਵਿਆਹ ਵਾਸਤੇ ਹੈ ਨਾ, ਫਿਰ ਮੁੜ ਆਏ।
ਵਿਆਹ ਵਾਲੇ ਜਿਹੜੇ ਲੈਣੇ ਸੀ।
ਬਾਕੀ ਇਹ ਸ਼ੋਪਿੰਗ
ਤੇ ਉਧਰੋਂ ਆਉਂਦੇ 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 ਭੂਆ ਕੇ ਖੜ ਗਏ। ਜਿਹੜਾ ਇੱਕ ਮੇਰੀ ਭੂਆ ਸੀਗੀ ਨਾ, ਤੇ ਚਲੋ ਭੂਆ ਦੇ ਮੁੰਡੇ ਕੋਲ ਬੈਠੇ ਰਹੇ, ਵੱਡੇ ਕੋਲ, ਤੇ ਉਹਨਾਂ ਨੇ ਬਿਨਾਂ ਰੇਹ ਸਪਰੇਅ ਤੋਂ ਗੋਭੀ ਘਰੇ ਬੀਜ ਲੈਂਦੇ ਆ, ਤੇ ਉਹ ਭਰਾ ਨੇ ਸਾਡੇ ਨੇ ਗੋਭੀ ਦੇ ਦਿੱਤੀ, ਘਰ ਦੀ ਗੋਭੀ।
ਘਰ ਦੀ ਗੋਭੀ, ਘਰ ਦੀ ਗੋਭੀ ਬਣਾਈ ਹੈ।
ਫਿਰ ਮੈਂ ਮੈਂ ਬਣਾਉਣ 'ਚ ਦੇਰੀ ਨਹੀਂ ਕਰਦਾ ਹੁੰਦਾ, ਮੈਂ ਕਿਹਾ ਬਣਾ ਹੀ ਲੱਗੇ।
ਨਹੀਂ ਤੇ ਉਹ ਗੋਭੀ ਨਹੀਂ ਤੇ ਨੂੰ ਉਬਾਲ ਕੇ ਬਣਾਉਣਾ ਪੈਂਦਾ। ਮੈਂ ਇਹਨਾਂ ਨੂੰ ਇੱਕ ਦਿਨ ਕਿਹਾ ਵੀ ਸੀ ਕਿ ਮੈਂ ਕਿਹਾ ਇੱਕ ਦਿਨ ਆਪਾਂ ਟਰਾਈ ਕਰਕੇ ਦੇਖਾਂਗੇ, ਗੋਭੀ ਉਬਾਲ ਕੇ ਬਣਾਵਾਂਗੇ, ਨਹੀਂ ਤੇ ਅਸੀਂ ਡਾਇਰੈਕਟ ਬਣਾ ਦਿੰਦੇ ਹਾਂ ਧੋ ਕੇ।
ਹਾਂ,
ਵੈਸੇ ਬਣਾਉਣੀ ਨਹੀਂ ਚਾਹੀਦੀ, ਉਬਾਲ ਕੇ ਬਣਾਉਣੀ ਚਾਹੀਦੀ ਹੈ, ਕਿਉਂਕਿ ਬੇਮੌਸਮ ਸਬਜ਼ੀਆਂ ਦਾ ਕੋਈ ਪਤਾ ਨਹੀਂ ਕਿੱਥੇ ਕਰਦੇ।
ਬਾਕੀ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ ਸੁੰਡ ਨਾ ਹੋਣ ਗੋਭੀ ਦੇ ਵਿੱਚ, ਸੁੰਡ ਵਾਲੀ ਕੋਈ ਲੈਣੀ ਚਾਹੀਦੀ ਹੈ, ਕਿਉਂਕਿ ਸੁੰਡ ਵਾਲੀ ਜਿਹੜੀ ਗੋਭੀ ਹੁੰਦੀ ਆ, ਠੀਕ ਆ, ਉਹ ਜਦੋਂ ਸੁੰਡ ਨਹੀਂ ਮਰਿਆ, ਉਹ ਜਾਣੀ ਕਿ ਵੀ ਦਵਾਈ ਦਵੂਈ ਨਹੀਂ ਛਿੜਕੀ ਉਹਦੇ ਤੇ ਬਾਹਲੀ, ਹੈ ਨਾ।
ਹੂੰ ਹੂੰ
ਤੇ ਜਦੋਂ ਦਵਾਈ ਦਵੂਈ ਛਿੜਕੀ ਹੋਵੇ, ਸੁੰਡ ਹੀ ਨਹੀਂ ਰਹਿੰਦੀ ਗੀ।
ਅੱਛਾ,
ਆਪਾਂ ਚਿੱਟਾ ਵੇਖ ਲੈਂਦੇ, ਚਿੱਟਾ ਫੁੱਲ ਆ ਜਾਂ ਸੁੰਡ ਹੈ ਨਹੀਂ ਇਹਦੇ 'ਚ।
ਹਾਂ, ਪੀਲਾਪਨ ਵੇਖਣਾ ਚਾਹੀਦਾ।
ਹਾਂ, ਸੁੰਡ ਹੈ ਨਹੀਂ ਇਹਦੇ ਵਿੱਚ। ਤੇ ਕੋਸ਼ਿਸ਼ ਕਰਿਆ ਕਰੋ ਸੁੰਡ ਭਾਲਿਆ ਕਰੋ ਗੋਭੀ 'ਚ।
ਬਾਕੀ ਚਲੋ ਲੈ ਉਹ ਤੇ ਇਹ ਤੇ ਜਿਹੜੇ ਜੀਵ ਜੰਤੂ ਜੋ ਨਿੱਕੇ ਨਿੱਕੇ ਹੈਗੇ ਆ ਤੇ ਹਰ ਚੀਜ਼ 'ਚ ਵਸੇ ਹੋਏ ਆ। ਕਿੰਨਾ ਕੁ ਕੋਈ ਚੀਜ਼ ਨੂੰ ਆਪਾਂ ਕਵਾਂਗੇ ਕਿ ਆਪਾਂ ਸਾਫ਼ ਖਾਂਦੇ ਆ। ਚੀਜ਼ ਨੂੰ ਆਪਾਂ ਸਾਫ਼ ਕਰ ਸਕਦੇ ਆ, ਸੁੱਚਮ ਨਹੀਂ ਕਰ ਸਕਦੇ। ਇਹ ਤੇ ਕਿਹਾ ਗਿਆ ਹੈ ਗੁਰੂ ਆਪਣੇ ਗੁਰਬਾਣੀ 'ਚ ਵੀ, ਸਾਫ਼ ਕਰ ਸਕਦੇ ਆ, ਸੁੱਚਮ ਨਹੀਂ ਹੁੰਦਾ।
ਹੂੰ
ਸੁੱਚਮ ਕੋਈ ਵੀ ਚੀਜ਼ ਨਹੀਂ ਹੁੰਦੀ, ਤਾਂ ਕਰਕੇ। ਬਾਕੀ ਰਹੀ ਕੱਲ੍ਹ ਤੋਂ ਹੁਣ ਵਿਆਹ ਦੀ ਤਿਆਰੀ ਸ਼ੁਰੂ ਹੈ। ਅਸੀਂ ਅੱਜ ਵਿਆਹ ਵਾਲੇ ਘਰੇ ਜਾਣਾ ਸੀ ਤੇ ਉੱਥੇ ਜਾ ਨਹੀਂ ਪਾਏ, ਕਿਉਂਕਿ ਇੱਕ ਤੇ ਜਿਵੇਂ ਤੁਹਾਨੂੰ ਇੰਨੀ ਵੀ ਗੱਲ ਪਤਾ ਹੈ, ਜਿੱਥੇ ਕੋਈ ਖੁਸ਼ੀ ਹੈ ਤੇ ਉੱਥੇ ਗਮੀ ਵੀ ਹੈਗੀ ਹੈ। ਗਮੀ ਇਹ ਕਿ ਹੁਣ ਜਿੱਥੇ ਜਿਹੜੇ ਸਾਡੇ ਵੱਡੇ ਭਾਜੀ ਦੀ ਡੈਥ ਹੋਈ ਸੀ ਕੱਲ੍ਹ, ਉੱਧਰ ਵੀ ਇੱਕ ਕੀ ਹੈਗਾ ਏ ਰਸਮ ਜੀ ਹੋਣੀ ਹੈ, ਉਹ ਰਸਮ ਹੁੰਦੀ ਕੋਈ ਮਕਾਨਾਂ ਦੀ, ਤੇ ਉੱਥੇ ਜਾਣਾ।
ਉਹ ਮਕਾਨਾ
ਉਹ ਵੀ ਉੱਥੇ ਉੱਥੇ ਵੀ ਹੈ।
ਤੇ ਫਿਰ ਮੈਂ ਸੁਖਮਨੀ ਦਾ ਕੈਂਸਲ ਕੀਤਾ।
ਅਸੀਂ ਸੁਖਮਨੀ ਸਾਹਿਬ ਦਾ ਕੈਂਸਲ ਕਰਾਂਗੇ। ਉਹਨਾਂ ਨੂੰ ਅਸੀਂ ਫੋਨ ਲਾ ਕੇ ਦੱਸ ਦਾਂਗੇ ਵਿਆਹ ਵਾਲਿਆਂ ਨੂੰ ਕਿ ਅਸੀਂ ਸ਼ਾਇਦ ਨਹੀਂ ਪਹੁੰਚ ਪਾਵਾਂਗੇ, ਕਿਉਂਕਿ ਕਹਿੰਦੇ ਨੇ ਸੁੱਖ ਤੋਂ ਪਹਿਲੇ ਅਗਰ ਦੁੱਖ ਦੇ ਘੜੀ 'ਚ ਪਹਿਲੇ ਜਾਣਾ ਚਾਹੀਦਾ, ਦੁੱਖ ਦੀ ਘੜੀ 'ਚ, ਹੈ ਨਾ, ਉਹ ਗੱਲ ਹੈ।
ਬਾਕੀ ਸਾਡੀ ਤਾਂ ਡਬਲ ਰਿਸ਼ਤੇਦਾਰੀ ਚ,
ਅਤੇ ਬਾਕੀ ਜਬਰ ਰਿਸ਼ਤੇਦਾਰੀ ਹੈਗੀ ਹੈ, ਨਾਨੀ ਵੀ ਲੱਗਦੇ ਨੇ ਅਤੇ ਮਾਮਾ ਵੀ ਲੱਗਦੇ ਨੇ, ਉਹ ਭਾਜੀ ਮਾਮਾ ਵੀ ਲੱਗਦੇ ਸੀ, ਪਰ ਅਸੀਂ ਤਾਏ ਦੇ ਤਾਏ ਦੇ ਮੁੰਡੇ ਤੋਂ ਹੀ ਜ਼ਿਆਦਾ ਜਾਣੇ ਗਏ ਹਾਂ ਕਿ ਜ਼ਿਆਦਾ ਬੁਲਾਉਂਦੇ ਸੀ ਉਹਨਾਂ ਨੂੰ।
ਤਾਏ ਦੇ ਮੁੰਡੇ ਦੀ ਵੀ ਆ।
ਅਤੇ ਬਾਕੀ ਰਹੀ ਜਪਨੂਰ ਦਾ ਇਹ ਕਿ ਕੱਲ੍ਹ ਜਦੋਂ ਉੱਥੇ ਸ਼ੋਪਿੰਗ ਕਰਨ ਜਾ ਰਹੀ ਅਤੇ ਉੱਥੇ ਨਾ ਜਪਨੂਰ ਲਈ ਸੈਂਡਲ ਲਿੱਤੇ, ਉਹਨੇ ਕੀ ਕੀਤਾ, ਅੰਦਰ ਮੈਂ ਪਾ ਤੇ ਉਹਨੂੰ ਸੈਂਡਲ ਚੈੱਕ ਕਰਨੇ ਸੀ। ਮੈਂ ਕਿਹਾ ਜਪਨੂਰ ਤੋਰ ਕੇ ਦਿਖਾਈ, ਤੇ
ਫਿਰ ਪਿਓ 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 ਹੁੰਦਾ।
ਪਿਓ ਪਿਓ ਹੀ ਹੁੰਦਾ। ਤੇ ਜਪਨੂਰ ਪਾਪਾ ਨੂੰ ਬਾਹਰ ਹੋਣਾ ਤੇ ਅੰਦਰ ਆਏ ਨਹੀਂ ਦੁਕਾਨ ਦੇ, ਹਨਾ। ਹਰਜੀਤ ਬਾਹਰ ਹੀ ਫਿਰ ਰਹਿੰਦੇ ਨੇ, ਮੈਨੂੰ ਹੀ ਅੰਦਰ ਜਾਣਾ ਪੈਂਦਾ ਤੇ ਦੁਕਾਨ 'ਤੇ। ਤੇ ਉੱਥੇ ਫਿਰ ਸਪੈਸ਼ਲ ਆਪਣੇ ਪਾਪਾ ਨੂੰ ਦਿਖਾਣ ਆਈ ਕਿ ਪਾਪਾ ਦੇਖੋ ਨੈਣ ਸੈਂਡਲ ਲਿੱਤੇ ਨੇ, ਆਪਣੇ ਵੱਲੋਂ ਦਿਖਾਣ ਆਈ। ਦੇਖ ਲਓ, ਕਹਿੰਦੇ ਨਾ ਪਿਓ ਦਾ ਤੇ ਧੀ ਦਾ ਜ਼ਿਆਦਾ ਪਿਆਰ ਹੁੰਦਾ ਆਪਸ 'ਚ, ਲਾਡਲੀ ਲਾਡਲੀ ਹੁੰਦੀ ਪਿਓ ਦੀ। ਤੇ ਮੈਨੂੰ ਘੱਟ ਤੇ ਪਾਪਾ ਨੂੰ ਪਹਿਲੇ ਦਿਖਾਣ ਆਈ। ਤੇ ਡਰੈਸ ਜਿੱਥੇ ਦੁਕਾਨ ਤੇ ਡਰੈਸ ਲੈਣ ਲੱਗੇ।
ਕਿਉਂਕਿ ਜਦੋਂ ਤੂੰ ਲਾ ਲਾ ਰਹੀ ਸੀ ਨਾ ਵੀ ਦੋਨੇ ਪਾਵਾਂ, ਉਹਨੇ ਕਿਹਾ ਵੀ ਮੇਰੇ ਲਾ ਰਹੀ, ਉਹਨੂੰ ਆਇਆ ਸੀ ਵੀ ਪਾਪਾ ਨੂੰ ਦਿਖਾਉਣੇ ਆ ਹਜੇ ਮੈਂ ਲਾਉਂਦੀ ਆ।
ਹਾਂ ਹਾਂ ਹਾਂ
ਉਹਨੇ ਲਾਉਣ ਨਹੀਂ ਦਿੱਤੇ ਗੀ ਉਹਨਾਂ ਟਾਈਮ, ਜਿੰਨੇ ਚਿਰ ਮੈਨੂੰ ਦਿਖਾ ਕੇ ਨਹੀਂ ਗਈ।
ਹਾਂ। ਤੇ ਫਿਰ ਜਦੋਂ ਕੱਪੜਿਆਂ ਵਾਲੀ ਦੁਕਾਨ ਤੇ ਪਹਿਲੇ ਮੈਂ ਸੈਂਡਲ ਲੈ ਲਏ, ਮੈਨੂੰ ਵੀ ਇਹੀ ਚੀਜ਼ ਲੱਗੀ ਕਿ ਸ਼ਾਇਦ ਮੈਂ ਗਲਤ ਕਰ ਲਿਆ ਪਹਿਲੇ ਸੈਂਡਲ ਲੈ ਕੇ। ਮੈਨੂੰ ਐ ਸੀ ਕਿ ਡਰੈਸ ਦੇ ਅਕੋਰਡਿੰਗ ਸੈਂਡਲ ਲਾਂ। ਤੇ ਫਿਰ ਜਦੋਂ ਡਰੈਸ ਲੈਣ ਗਏ, ਉੱਥੇ ਇੱਕ ਕੋਨਾ ਲੱਭ ਲਿਆ ਇਹਨੇ ਬੈਠਣ ਵਾਸਤੇ, ਉੱਥੇ ਮਜ਼ੇਦਾਰ ਨਾਲ ਬੈਠੀ ਰਹੀ। ਦੋ ਚਾਰ ਬੱਚੇ ਆ ਗਏ ਹੋਰ ਡਰੈਸ ਲੈਣ ਵਾਸਤੇ ਤੇ ਮਜ਼ੇ ਨਾਲ ਉਹਨਾਂ ਨਾਲ ਖੇਡਦੀ ਰਹੀ, ਬਾਏ ਬੂਏ ਕਰਕੇ ਆਈ ਚੰਗੀ ਤਰ੍ਹਾਂ।
ਬਸ ਆ ਪਾਣੀ ਜਿਹਾ ਸੁਕਾਉਣਾ, ਪਾਣੀ ਜਿਹਾ ਬਣ ਗਿਆ।
ਆ ਗਏ, ਤੇਰੀ ਗੱਲਾਂ ਹੀ ਕਰ ਰਹੇ ਜੱਪੂ। ਹੈ ਨਹੀਂ ਕੋਈ ਨਹੀਂ ਹੋਸ਼ ਉਹਨੂੰ। ਚਲੋ ਜੀ, ਅਸੀਂ ਕੱਲ ਫੇਰ ਮਿਲਾਂਗੇ। ਹੁਣ ਉਸ ਤੋਂ ਬਾਅਦ ਸਿੱਧਾ ਤੁਹਾਨੂੰ ਵਿਆਹ ਵਾਲੇ ਫੰਕਸ਼ਨ ਤੇ ਹੀ ਦਿਖਾਵਾਂਗੇ। ਕੱਲ ਜਾਵਾਂਗੇ, ਕੱਲ ਹੈਗੀ ਜਾਗੋ ਫਾਈਨਲੀ, ਤੇ ਕੱਲ ਤੁਹਾਨੂੰ ਵਿਆਹ ਦਾ ਜਾਗੋ ਹੀ ਦਿਖਾਵਾਂਗੇ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਤੇ ਉਸ ਤੋਂ ਪਹਿਲੇ ਜਾ ਕੇ ਦੇਖਾਂਗੇ ਉੱਥੇ ਕੀ ਕੰਮ ਚੱਲ ਰਿਹਾ। ਜੇ ਥੋੜਾ ਟਾਈਮ ਲੱਗਾ ਸਾਨੂੰ ਤੇ ਉੱਥੇ ਮਿਲ ਕੇ ਜ਼ਰੂਰ ਆਵਾਂਗੇ ਉਹਨਾਂ ਨੂੰ। ਬਾਕੀ ਤੁਸੀਂ ਐਵੇਂ ਹੀ ਬਣੇ ਰਹੋ, ਸ਼ੇਅਰ ਕਰਨਾ ਨਾ ਭੁੱਲਿਓ, ਵਲੋਗ ਦੇ ਨਾਲ ਬਣੇ ਰਹੋ ਅੱਗੇ। ਤੇ ਵਿਆਹ ਦੀ ਤਿਆਰੀਆਂ ਤੋਂ ਲੈ ਕੇ ਹੁਣ ਤੱਕ ਦਾ, ਵਿਆਹ ਤੱਕ ਦਾ ਸਫ਼ਰ ਜਿਹੜਾ ਅੱਗੇ ਅੱਗੇ ਦੇਖਣ ਨੂੰ ਮਿਲੇਗਾ, ਉਹ ਸਭ ਵੇਖਿਓ ਤੇ ਅੱਗੇ ਸ਼ੇਅਰ ਕਰਦੇ ਰਹੋ।